ਜੇਲ੍ਹਾਂ 'ਚ ਭ੍ਰਿਸ਼ਟਾਚਾਰ ਤੇ ਡਰੱਗਸ ਨੈਕਸਸ ਖਿਲਾਫ ਮਾਨ ਸਰਕਾਰ ਦਾ ਵੱਡਾ ਐਕਸ਼ਨ। ਵੱਖ-ਵੱਖ ਜੇਲ੍ਹਾਂ ਦੇ 25 ਅਧਿਕਾਰੀ ਸਸਪੈਂਡ, 3 ਡੈਪੂਟੀ ਤੇ 2 ਅਸਿਸਟੈਂਟ ਸੁਪਰਡੈਂਟ ਤੇ ਡਿੱਗੀ ਗਾਜ। ਥੋੜੀ ਦੇਰ 'ਚ ਲੁਧਿਆਣਾ ਪੱਛਮੀ ਤੋਂ ਜਿੱਤੇ ਸੰਜੀਵ ਅਰੋੜਾ ਅੱਜ ਵਿਧਾਇਕ ਵਜੋਂ ਚੁੱਕਣਗੇ ਸਹੁੰ। ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਦਿਵਾਉਣਗੇ ਹਲਫ। ਮਾਨ ਕੈਬਨਿਟ 'ਚ ਵੀ ਸ਼ਾਮਲ ਹੋਣਗੇ ਸੰਜੀਵ ਅਰੋੜਾ। ਬਿਕਰਮ ਮਜੀਠੀਆ ਖਿਲਾਫ ਵਿਜੀਲੈਂਸ ਨੇ ਕੱਸਿਆ ਸ਼ਿਕੰਜਾ। ਅੱਜ ਈਡੀ ਦੇ ਸਾਬਕਾ ਡੈਪੂਟੀ ਡਾਇਰੈਕਟਰ ਨਿਰੰਜਨ ਸਿੰਘ ਨੂੰ ਜਾਂਚ ਲਈ ਸੱਦਿਆ। ਕੱਲ ਸਾਬਕਾ ਡੀਜੀਪੀ ਚਟੋਪਾਧਿਆਏ ਨੇ ਸ਼ੇਅਰ ਕੀਤੀ ਸੀ ਕੇਸ ਡਿਟੇਲ। ਦਿਲਜੀਤ ਤੇ ਹਾਨਿਆ ਦਾ ਸਮਰਥਨ ਕਰਨ ਤੇ ਜਸਬੀਰ ਜੱਸੀ ਖਿਲਾਫ ਦਿੱਲੀ 'ਚ ਐਫਆਈਆਰ ਦਰਜ। ਜੱਸੀ ਬੋਲੇ, ਪੰਜਾਬ ਦੀ ਹਿਮਾਇਤ ਕਰਨ ਤੇ ਇੱਕ ਛੱਡ ਕੇ ਚਾਹੇ ਹੋ ਜਾਣ 1000 ਐਫਆਈਆਰਸ। ਦਿਲਜੀਤ ਦੇ ਹੱਕ 'ਚ ਨਿਤਰੇ ਬੀਜੇਪੀ ਆਗੂ ਆਰਪੀ ਸਿੰਘ, ਬੋਲੇ ਦਿਲਜੀਤ ਤੇ ਭਾਰਤ ਸੱਭਿਆਚਾਰ ਦਾ ਬ੍ਰਾਂਡ ਐਂਬੈਸਡਰ, ਉਸ ਦੀ ਨਾਗਰਿਕਤਾ ਰੱਦ ਕਰਨ ਦੀ ਮੰਗ ਹੈਰਾਨੀਜਨਕ। ਅਬੋਹਰ 'ਚ ਪੁੱਤ ਤੇ ਨੂੰਹ ਨੇ ਰਿਸ਼ਤਿਆਂ ਨੂੰ ਕੀਤਾ ਤਾਰ-ਤਾਰ। ਜਾਇਦਾਦ ਲਈ ਬਜ਼ੁਰਗ ਮਾਂ ਦੀ ਬੁਰੀ ਤਰ੍ਹਾਂ ਕੀਤੀ ਕੁੱਟਮਾਰ, ਜ਼ਮੀਨ ਤੇ ਲਟਾ ਕੇ ਮਾਰੇ ਥੱਪੜ, ਚੁੰਨੀ ਨਾਲ ਗਲਾ ਘੁੱਟਣ ਦੀ ਵੀ ਕੋਸ਼ਿਸ਼। ਗੈਂਗਸਟਰ ਜੱਗੂ ਭਗਵਾਨ
ਪ੍ਰਤੀਗਿਆ ਕਰਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ। ਮੈਂ ਸੰਜੀਵ ਅਰੋੜਾ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜਿਸ ਕਰਤੱਵ ਨੂੰ ਮੈਂ ਸੰਭਾਲਣ ਵਾਲਾ ਹਾਂ, ਉਸ ਨੂੰ ਵਫ਼ਾਦਾਰੀ ਨਾਲ ਨਿਭਾਵਾਂਗਾ।
ਐਮਐਲਏ ਸਾਹਿਬ, welcome, ਬਹੁਤ ਬਹੁਤ ਵਧਾਈ, ਬਹੁਤ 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 ਬਹੁਤ।
ਮਾਨਯੋਗ ਮੈਂਬਰ ਸਾਹਿਬ ਹੁਣ
ਬਹੁਤ ਬਹੁਤ ਮੁਬਾਰਕ ਜੀ। Thank you.
Register ਤੇ ਹਸਤਾਖਰ ਕਰਨਗੇ।
Thank you. ਤੁਹਾਡੀ ਫਲੈਸ਼ ਆ ਰਹੀ ਹੈ।
ਤੇ ਵਿਧਾਇਕ ਵਜੋਂ ਸਹੁੰ ਚੁੱਕ ਲਈ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ। ਕੁਲਤਾਰ ਸੰਧਵਾਂ, ਪੰਜਾਬ ਵਿਧਾਨ ਸਭਾ ਅਸੈਂਬਲੀ ਦੇ ਸਪੀਕਰ, ਉਹਨਾਂ ਨੇ ਹਲਫ ਦਿਵਾਇਆ ਹੈ। ਉਹਨਾਂ ਦੇ ਨਾਲ ਹੀ ਨਜ਼ਰ ਆਏ ਨੇ ਅਮਨ ਅਰੋੜਾ, ਪੰਜਾਬ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ, ਤੇ ਜੋ ਇੰਚਾਰਜ ਨੇ ਮਨੀਸ਼ ਸਿਸੋਦੀਆ, ਉਹ ਵੀ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ, ਕਿਉਂਕਿ ਇੱਕ ਵੱਡੀ ਜਿੱਤ ਦਰਜ ਕੀਤੀ ਗਈ ਸੀ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਨਤੀਜੇ ਆਏ 23 ਜੂਨ ਨੂੰ ਤੇ ਕਾਫੀ ਵੋਟਾਂ ਦੇ ਅੰਤਰਾਲ ਦੇ ਨਾਲ ਜਿੱਤੇ ਸੰਜੀਵ ਅਰੋੜਾ ਤੇ ਅੱਜ ਵਿਧਾਇਕੀ ਦੇ ਅਹੁਦੇ ਦੀ ਸਹੁੰ ਇਹਨਾਂ ਦੇ ਵੱਲੋਂ ਚੁੱਕੀ ਗਈ ਹੈ।
ਸਾਈਨ ਕਰਨ ਦੀ ਕਿਰਪਾਲਤਾ ਕਰਨ।
ਦਸਤਖਤ ਕਰਦੇ ਹੋਏ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਮੌਜੂਦ ਨੇ ਅਮਨ ਅਰੋੜਾ ਵੀ ਦੇਖੇ ਜਾ ਸਕਦੇ ਨੇ, ਮਨੀਸ਼ ਸਿਸੋਦੀਆ ਵੀ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਦੇ ਨਿਯਮ ਔਰ ਹੋਰ ਲਿਟਰੇਚਰ ਪੰਜਾਬ ਵਿਧਾਨ ਸਭਾ ਵੱਲੋਂ ਉਹ ਮਾਣਯੋਗ ਮੈਂਬਰ ਸਾਹਿਬ ਨੂੰ ਸੌਂਪਣ ਦੀ ਕਿਰਪਾਲਤਾ ਕਰਨ।
ਤੇ ਹੁਣ ਸੀਐਮ ਭਗਵੰਤ ਮਾਨ ਨੇ ਇੱਕ ਵਾਅਦਾ ਵੀ ਕੀਤਾ ਸੀ ਲੁਧਿਆਣਾ ਪੱਛਮੀ ਦੀ ਜਨਤਾ ਨੂੰ ਕਿ ਜੇ ਉਹ ਸੰਜੀਵ ਅਰੋੜਾ ਨੂੰ ਜਿਤਾਉਣਗੇ ਤੇ ਕੈਬਨਿਟ 'ਚ ਵੀ ਉਹਨਾਂ ਨੂੰ ਇੱਕ ਇੰਪੋਰਟੈਂਟ ਪੋਰਟਫੋਲੀਓ ਦਿੱਤਾ ਜਾਏਗਾ।
ਮਾਣਯੋਗ ਮੈਂਬਰ ਸਾਹਿਬ, ਪੰਜਾਬ ਵਿਧਾਨ ਸਭਾ ਦੇ ਨਿਯਮ ਤੇ ਹੋਰ ਲਿਟਰੇਚਰ।
ਤੇ ਸੰਜੀਵ ਅਰੋੜਾ ਦੇ ਵੱਲੋਂ ਸਹੁੰ ਚੁੱਕ ਲਈ ਗਈ ਹੈ, ਵਿਧਾਇਕ ਦੇ ਵਜੋਂ ਸਹੁੰ ਚੁੱਕੀ ਹੈ। ਇਹ ਵਿਧਾਇਕ ਦੀ ਸਹੁੰ ਚੁਕਵਾਈ ਹੈ ਕੁਲਤਾਰ ਸੰਧਵਾਂ ਦੇ ਵੱਲੋਂ।
ਇਸ ਤੋਂ ਇਲਾਵਾ ਸਰ, ਇਸ ਤੋਂ ਇਲਾਵਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਕੰਮਕਾਰ ਹੈ, ਉਹ ਪੇਪਰਲੈਸ ਹੈ ਹੁਣ, ਤੇ ਮਾਣਯੋਗ ਸਪੀਕਰ ਸਾਹਿਬ ਮੈਂਬਰ ਸਾਹਿਬ ਨੂੰ ਆਈਪੈਡ ਭੇਂਟ ਕਰਨਗੇ। ਜੇ ਮਾਣਯੋਗ ਸਪੀਕਰ ਸਾਹਿਬ ਇਜਾਜ਼ਤ ਦੇਣ ਤਾਂ ਅੱਜ ਦੇ ਸਮਾਗਮ ਦੀ ਕਾਰਵਾਈ ਸਮਾਪਤ ਕਰ ਦਿੱਤੀ ਜਾਵੇ ਸਰ। ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪ੍ਰੈਸ ਦੇ ਨੁਮਾਇੰਦਿਆਂ ਦਾ ਵੀ ਖਾਸ ਤੌਰ ਤੇ ਧੰਨਵਾਦ, ਉਹ ਇਸ ਸਮਾਗਮ ਦੀ ਕਵਰੇਜ ਕਰਨ ਲਈ ਆਏ, ਤੇ ਸਾਰੇ ਮਹਿਮਾਨ, ਪ੍ਰੈਸ ਦੇ ਨੁਮਾਇੰਦੇ ਤੇ ਮਾਣਯੋਗ ਸਪੀਕਰ ਸਾਹਿਬ ਵੱਲੋਂ ਸਾਰਿਆਂ ਨੂੰ ਚਾਹ ਦਾ ਸੱਦਾ ਹੈ ਮਾਣਯੋਗ ਸਪੀਕਰ ਸਾਹਿਬ।
ਤੇ ਸੰਜੀਵ ਅਰੋੜਾ ਨੇ ਵਿਧਾਇਕ ਵਜੋਂ ਸਹੁੰ ਚੁੱਕ ਲਈ ਹੈ। ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਹਨਾਂ ਨੂੰ ਸਹੁੰ ਚੁਕਵਾਈ ਹੈ। ਉਹਨਾਂ ਦੇ ਨਾਲ ਹੀ ਨਜ਼ਰ ਆਏ ਅਮਨ ਅਰੋੜਾ, ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਇੰਚਾਰਜ ਮਨੀਸ਼ ਸਿਸੋਦੀਆ ਵੀ ਤਸਵੀਰਾਂ 'ਚ ਕੈਪਚਰ ਹੋਏ ਨੇ। ਕਿਸ ਤਰੀਕੇ ਨਾਲ ਜੋ ਅਹੁਦੇ ਦੀ ਸਹੁੰ ਚੁਕਵਾਈ ਗਈ ਹੈ, ਕਿਉਂਕਿ ਲੁਧਿਆਣਾ ਜ਼ਿਮਨੀ ਇਲੈਕਸ਼ਨਸ 'ਚ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਗਈ ਸੰਜੀਵ ਅਰੋੜਾ ਦੇ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ 'ਚ ਉਤਾਰਿਆ ਸੀ, ਜੰਮ ਕੇ ਜੋ ਹੈ ਚੋਣ ਪ੍ਰਚਾਰ ਕੀਤਾ ਗਿਆ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਕਈ ਵੱਡੇ ਚਿਹਰੇ, ਸੀਐਮ ਭਗਵੰਤ ਮਾਨ, ਅਮਨ ਅਰੋੜਾ ਖੁਦ ਨਜ਼ਰ ਆਏ ਸੀ। ਚੋਣ ਪ੍ਰਚਾਰ, ਚੋਣ ਜਲਸੇ ਉਹਨਾਂ ਦੇ ਵੱਲੋਂ ਕੀਤੇ ਗਏ। ਹੁਣ ਤਸਵੀਰ ਨਜ਼ਰ ਆ ਰਹੀ ਹੈ, ਇੱਕ ਪਾਸੇ ਅਮਨ ਅਰੋੜਾ, ਕੁਲਤਾਰ ਸੰਧਵਾਂ, ਵਿਚਲੇ ਪਾਸੇ ਸੰਜੀਵ ਅਰੋੜਾ। ਮਨੀਸ਼ ਸਿਸੋਦੀਆ ਗੁਲਦਸਤਾ ਭੇਟ ਕਰਦੇ ਹੋਏ ਸੰਜੀਵ ਅਰੋੜਾ ਨੂੰ ਇੱਕ ਹਲਕੇ ਫੁਲਕੇ ਅੰਦਾਜ਼ 'ਚ ਨਜ਼ਰ ਆ ਰਹੇ ਨੇ। ਬੁੱਕੇ ਦਿੱਤਾ ਗਿਆ ਹੈ, ਵਧਾਈ ਦਿੱਤੀ ਗਈ ਹੈ, ਕਿਉਂਕਿ ਹੁਣ ਵਿਧਾਇਕ ਵਜੋਂ ਸਹੁੰ ਚੁੱਕ ਲਈ ਗਈ ਹੈ ਸੰਜੀਵ ਅਰੋੜਾ ਦੇ ਵੱਲੋਂ ਤੇ ਹੁਣ ਜਲਦੀ ਹੀ ਮਾਨ ਸਰਕਾਰ 'ਚ ਵੀ ਥਾਂ ਦਿੱਤੀ ਜਾਏਗੀ ਸੰਜੀਵ ਅਰੋੜਾ ਨੂੰ। ਇਸ ਗੱਲ ਦਾ ਜ਼ਿਕਰ ਖੁਦ ਸੀਐਮ ਭਗਵੰਤ ਮਾਨ ਨੇ 2 ਦਿਨ ਪਹਿਲਾਂ ਕੀਤਾ ਸੀ। ਉਹਨਾਂ ਨੇ ਕਿਹਾ ਕਿ ਜਲਦੀ ਹੀ 2-4 ਦਿਨਾਂ 'ਚ ਕੈਬਨਿਟ ਦਾ ਵਿਸਥਾਰ ਵੀ ਕੀਤਾ ਜਾਏਗਾ। ਤੇ ਸਹੁੰ ਚੁੱਕ ਲਈ ਗਈ ਹੈ ਆਫੀਸ਼ੀਅਲ ਤੌਰ ਤੇ, ਸੰਜੀਵ ਅਰੋੜਾ ਨੇ ਵਿਧਾਇਕੀ ਦੀ ਸਹੁੰ ਚੁੱਕ ਲਈ ਹੈ ਤੇ ਹੁਣ ਨਜ਼ਰ ਆ ਰਹੇ ਨੇ। ਉਹਦੇ ਨਾਲ ਹੀ ਜੋ ਫੋਟੋ ਸੈਸ਼ਨ ਕਰਵਾਇਆ ਜਾ ਰਿਹਾ ਹੈ, ਫੋਟੋਆਂ ਖਿਚਵਾਈਆਂ ਜਾ ਰਹੀਆਂ ਨੇ। ਕੁਲਤਾਰ ਸੰਧਵਾਂ, ਅਮਨ ਅਰੋੜਾ, ਸੰਜੀਵ ਅਰੋੜਾ ਤੇ ਉਹਨਾਂ ਦੇ ਨਾਲ ਹੀ ਮਨੀਸ਼ ਸਿਸੋਦੀਆ।
ਕੈਮਰੇ ਯਹੀ ਹੈ।
ਲੁਧਿਆਣਾ ਪੱਛਮੀ 'ਚ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਗਈ ਸੀ ਤੇ ਹੁਣ ਇਹਨਾਂ ਨੂੰ ਕੈਬਨਿਟ 'ਚ ਵੀ ਥਾਂ ਦਿੱਤੀ ਜਾਏਗੀ, ਕਿਉਂਕਿ ਚੋਣ ਪ੍ਰਚਾਰ ਦੇ ਦੌਰਾਨ ਅਰਵਿੰਦ ਕੇਜਰੀਵਾਲ ਨੇ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਿਸ ਤਰ੍ਹਾਂ ਮੋਹਿੰਦਰ ਭਗਤ ਨੂੰ ਜਿਤਾਉਣ ਤੋਂ ਬਾਅਦ ਥਾਂ ਦਿੱਤੀ ਗਈ ਸੀ ਕੈਬਨਿਟ 'ਚ, ਤੇ ਹੁਣ ਸੰਜੀਵ ਅਰੋੜਾ ਜੇ ਜਿੱਤਦੇ ਨੇ ਇਹ ਚੋਣ ਤੇ ਉਹਨਾਂ ਨੂੰ ਕੈਬਨਿਟ 'ਚ ਥਾਂ ਦਿੱਤੀ ਜਾਏਗੀ। ਸੀਐਮ ਭਗਵੰਤ ਮਾਨ ਨੇ 2 ਦਿਨ ਪਹਿਲਾਂ ਖੁਦ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਲਦੀ ਹੀ ਕੈਬਨਿਟ ਦਾ ਵਿਸਥਾਰ ਕੀਤਾ ਜਾਏਗਾ ਤੇ ਇੱਕ ਅਹਿਮ ਪੋਰਟਫੋਲੀਓ ਜੋ ਹੈ ਸੰਜੀਵ ਅਰੋੜਾ ਨੂੰ ਦਿੱਤਾ ਜਾਏਗਾ। ਤੇ ਹੁਣ ਇੰਤਜ਼ਾਰ ਰਹੇਗਾ ਕਿ ਕਦੋਂ ਕੈਬਨਿਟ ਦਾ ਵਿਸਥਾਰ ਕੀਤਾ ਜਾਂਦਾ ਹੈ ਤੇ ਕਦੋਂ ਸੰਜੀਵ ਅਰੋੜਾ ਨੂੰ ਕੈਬਨਿਟ 'ਚ ਸ਼ਾਮਲ ਕੀਤਾ ਜਾਂਦਾ ਹੈ, ਕਿਉਂਕਿ ਇੱਕ ਵੱਡੀ ਜਿੱਤ ਦਰਜ ਕੀਤੀ ਗਈ ਹੈ। ਹਰ ਸਿਆਸੀ ਪਾਰਟੀ ਨੇ ਆਪਣੀ ਪੂਰੀ ਵਾਹ ਲਗਾ ਦਿੱਤੀ ਸੀ, ਕਿਉਂਕਿ ਆਹ ਸੀਟ ਵਕਾਰ ਦਾ ਸਵਾਲ ਬਣੀ ਹੋਈ ਸੀ। ਮੁਕਾਬਲਾ ਕਾਫੀ ਜ਼ਿਆਦਾ ਕਰੜਾ ਸੀ, ਪਰ ਇਸ ਸਭ ਦੇ ਚਲਦੇ ਸੰਜੀਵ ਅਰੋੜਾ ਨੇ ਇੱਕ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ, ਕਿਉਂਕਿ ਇਸ ਚੋਣ ਨੂੰ, ਬਾਈ ਇਲੈਕਸ਼ਨ ਨੂੰ 2027 ਦਾ ਸੈਮੀਫਾਈਨਲ ਵੀ ਕਿਹਾ ਜਾ ਰਿਹਾ ਸੀ ਤੇ ਹੁਣ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ।
ਹਾਂ ਵੀ
ਅੱਜ ਸਹੁੰ ਚੁੱਕ ਸਮਾਗਮ ਸੀ। ਕੁਲਤਾਰ ਸੰਧਵਾਂ ਅਸੈਂਬਲੀ ਦੇ ਸਪੀਕਰ ਖੁਦ ਮੌਕੇ ਤੇ ਮੌਜੂਦ ਸੀ।
ਦੇਖੋ, ਅੱਜ ਜਿੱਥੇ ਮੈਂ ਪੰਜਾਬ ਵਿਧਾਨ ਸਭਾ ਦੇ ਨਵੇਂ ਚੁਣੇ ਹੋਏ ਮੈਂਬਰ ਸ਼੍ਰੀ ਸੰਜੀਵ ਅਰੋੜਾ ਜੀ ਨੂੰ ਅੱਜ ਉਹਨਾਂ ਦੇ ਬਤੌਰ ਵਿਧਾਇਕ ਹਲਫ ਲੈਣ ਤੇ ਉਹਨਾਂ ਨੂੰ ਵਧਾਈ ਦਿੰਦਾ ਔਰ ਸ਼ੁਭਕਾਮਨਾਵਾਂ ਦਿੰਦਾ।
ਉਹਨਾਂ ਨੇ ਇਹ ਪੂਰੀ ਵਿਧਾਇਕੀ ਦੀ ਸਹੁੰ ਚੁਕਵਾਈ।
ਇਹਦੇ ਨਾਲ ਹੀ ਮੈਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਦੁਨੀਆ ਨੂੰ ਆਸ਼ਵਸਤ ਕਰਾਉਣਾ ਚਾਹੁੰਦਾ ਕਿ ਸਰਕਾਰ, ਸਾਡਾ ਵਿਧਾਨ ਮੰਡਲ ਬਿਲਕੁਲ ਪਾਰਦਰਸ਼ੀ ਹੈ। ਪਹਿਲੀਆਂ ਸਰਕਾਰਾਂ ਦੇ ਸਮੇਂ ਜੋ ਵੀ ਕਾਰਵਾਈ ਹੁੰਦੀ ਸੀ, ਵਿਧਾਨ ਸਭਾ ਦੀ ਕਾਰਵਾਈ ਹੁੰਦੀ ਸੀ, ਉਹਨੂੰ ਅਤਿਅੰਤ ਗੁਪਤ ਰੱਖਿਆ ਜਾਂਦਾ ਸੀ। ਲੇਕਿਨ ਸਾਡੇ ਬਾਹਰ ਜਿਨ੍ਹਾਂ ਲੋਕਾਂ ਨੇ ਸਾਨੂੰ ਇੱਥੇ ਬਤੌਰ ਵਿਧਾਇਕ ਭੇਜਿਆ ਹੁੰਦਾ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਸੀ ਅੰਦਰ ਕਿਹਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਹੈ। ਸੋ ਪੰਜਾਬ ਸਰਕਾਰ 2022 ਤੋਂ ਬਾਅਦ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹਨਾਂ ਦੀ ਸੋਚ ਅਨੁਸਾਰ ਪੰਜਾਬ ਸਰਕਾਰ ਨੇ ਔਰ ਪੰਜਾਬ ਵਿਧਾਨ ਸਭਾ ਨੇ ਇੱਕ ਨਿਵੇਕਲਾ ਔਰ ਲੋਕ ਪੱਖੀ ਫੈਸਲਾ ਲਿਆ, ਜਿਹੜਾ ਇੱਕ ਇਤਿਹਾਸਕ ਮੀਲ ਪੱਥਰ ਹੈ। ਉਹ ਹੈ ਵਿਧਾਨ ਸਭਾ ਦੀ ਸਾਰੀ ਕਾਰਵਾਈ ਨੂੰ ਲਾਈਵ ਕਰਨਾ, ਤਾਂ ਜੋ ਜਿਨ੍ਹਾਂ ਲੋਕਾਂ ਨੇ ਆਪਣਾ ਮਤਦਾਨ ਕਰਕੇ ਸਾਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ ਹੁੰਦਾ, ਉਹਨਾਂ ਦੀਆਂ ਆਸਾਂ ਦੇ ਅਨੁਸਾਰ ਕੀ ਅਸੀਂ ਇੱਥੇ ਆ ਕੇ ਇੰਟਰਵੀਨ ਕਰਦੇ ਹਾਂ, ਆਪਦੇ ਸੁਝਾਅ ਰੱਖਦੇ ਹਾਂ, ਕੋਈ ਡਿਸਕਸ਼ਨ ਦੇ ਵਿੱਚ ਹਿੱਸਾ ਲੈਂਦੇ ਆ ਕਿ ਨਹੀਂ ਲੈਂਦੇ। ਸੋ ਅੱਜ ਜਿੱਥੇ ਮੈਂ ਸੰਜੀਵ ਅਰੋੜਾ ਜੀ ਨੂੰ ਔਰ ਅੱਜ ਇੱਥੇ ਸਪੈਸ਼ਲੀ ਪਧਾਰੇ ਹੋਏ ਆਮ ਆਦਮੀ ਪਾਰਟੀ ਦੇ ਨੈਸ਼ਨਲ ਇੰਚਾਰਜ, ਪੰਜਾਬ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਨੂੰ ਜੀ ਆਇਆਂ ਕਹਿੰਦਾ, ਉੱਥੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਔਰ ਸਾਡੇ ਬਹੁਤ ਹੀ ਮਿਹਨਤੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਸ਼੍ਰੀਮਾਨ ਬੁੱਧਰਾਮ ਜੀ, ਆਪ ਸਭ ਦਾ ਵੀ ਧੰਨਵਾਦੀ ਹਾਂ ਕਿ ਆਪ ਸਭ ਇਸ ਮੁਕੱਦਸ ਮੌਕੇ ਦੇ ਉੱਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪ ਇੱਥੇ ਪਹੁੰਚੇ। ਆਪ ਸਭ ਨੂੰ ਜਿੱਥੇ ਜੀ ਆਇਆਂ ਕਹਿੰਦਾ, ਉੱਥੇ ਕੋਟਾਨ ਕੋਟ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿ ਸੰਜੀਵ ਅਰੋੜਾ ਜੀ ਆਪਣੇ ਦਿਲ ਦੇ ਜਿਹੜੇ ਵਲਵਲੇ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨ। ਸੰਜੀਵ ਅਰੋੜਾ ਜੀ।
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਸਪੀਕਰ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਅੱਜ ਸਹੁੰ ਚੁਕਾਈ ਔਰ ਮੈਨੂੰ ਬੜਾ ਮਾਣ, ਫਖਰ ਮਹਿਸੂਸ ਹੋ ਰਿਹਾ ਕਿ ਮੈਂ ਅੱਜ ਪੰਜਾਬ ਦੀ ਵਿਧਾਨ ਸਭਾ ਦੀ ਸਹੁੰ ਚੁੱਕੀ। ਅਸੀਂ ਇਹਦੇ ਬਾਹਰੋਂ ਹੀ ਲੰਘ ਜੀਦਾ ਸੀ। ਰਾਜਿਆ ਸਭਾ ਵੱਲੇ ਮੈਂ ਜ਼ਰੂਰ ਆਇਆ ਇੱਥੇ, ਪਰ ਉਹ ਨੋਮੀਨੇਸ਼ਨ ਭਰੀ ਸੀ 3 ਸਾਲ ਪਹਿਲਾਂ, ਪਰ ਇੱਥੇ ਉਹ ਟੀਵੀ ਤੇ ਦੇਖੀਦਾ ਸੀ ਕਿ ਐਮਐਲਏ ਸਾਹਿਬਾਨ ਆ ਰਹੇ ਆ, ਕਰ ਰਹੇ ਆ। ਮੈਂ ਵੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮੈਂ ਵੱਧ ਤੋਂ ਵੱਧ ਆਪਣੇ ਸੂਬੇ ਲਈ ਕਰ ਸਕਾਂ, ਆਉਣ ਵਾਲੇ ਟਾਈਮ 'ਚ ਕਰੂੰਗਾ। ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਸਾਡੇ ਪ੍ਰਧਾਨ ਔਰ ਹੋਰ ਹਰਪਾਲ ਚੀਮਾ ਜੀ ਵੀ ਅੱਜ ਇੱਥੇ ਹਾਜ਼ਰ ਹੋਏ, ਬਾਕੀ ਸਾਰੇ ਮਿਨਿਸਟਰ, ਐਮਐਲਏ ਸਾਹਿਬਾਨ। ਮੈਂ ਸਾਰਿਆਂ ਤੋਂ ਗਾਈਡੈਂਸ ਲਵਾਂਗਾ ਕਿਉਂਕਿ ਮੇਰੀ ਪਹਿਲੀ ਟੈਨਿਓਰ ਹੈ, ਪਰ ਇਹਦੇ ਵਿੱਚ ਕਈ ਹੈਗੇ ਜਿਹੜੇ ਦੋ ਦੋ ਤੀਜੀ ਤੀਜੀ ਵਾਰੀ ਬਣੇ ਆ। ਮੈਂ ਸਾਰਿਆਂ ਦੀ ਗਾਈਡੈਂਸ ਲੈ ਕੇ ਅੱਗੇ ਚੱਲੂੰਗਾ ਔਰ ਅਸੀਂ ਪੰਜਾਬ ਸੂਬੇ ਲਈ ਵੱਧ ਤੋਂ ਵੱਧ ਆਉਣ ਵਾਲੇ ਟਾਈਮ ਵਿੱਚ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ।
ਉਹ ਮੇਰੀ ਨਾ ਇੱਕ ਅਸੂਲ ਰਿਹਾ, one day at a time, cross the bridge when it comes. So ਆਪਾਂ ਅੱਜ ਐਮਐਲਏ ਦੀ ਖੁਸ਼ੀ ਮਨਾਈਏ ਕਿ ਸਹੁੰ ਚੱਕੀ ਹੈ।
ਵਾਹਿਗੁਰੂ
ਹਾਂਜੀ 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 ਹਾਂਜੀ।
ਵਾਹਿਗੁਰੂ।
ਨਹੀਂ ਕੀਤੀ ਹੋਈ ਜੀ। ਦੇਖੋ, ਜੋ ਲੋਕੀ ਕਹਿਣਗੇ ਉਹ ਕੰਮ ਕਰਾਂਗੇ, ਜੋ ਅਸੀਂ ਚਾਹੁੰਦੇ ਹਾਂ ਉਹ ਨਹੀਂ ਹੋਣਗੇ। ਆਲਰੇਡੀ ਜੋ ਮੈਂ 100 ਦਿਨ ਉੱਥੇ ਕੈਂਪੇਨਿੰਗ ਕੀਤੀ, ਲੋਕਾਂ ਨੇ ਮੈਨੂੰ ਆਪਣੇ ਇਸ਼ੂ ਦੱਸੇ, ਉਸੇ ਬੇਸ ਤੇ ਇੱਕ ਵਿਜ਼ਨ ਡਾਕੂਮੈਂਟ ਤਿਆਰ ਵੀ ਕੀਤਾ। ਮੈਂ ਆਪਣੇ ਇਲੈਕਸ਼ਨ ਤੋਂ ਪਹਿਲਾਂ ਰਿਲੀਜ਼ ਵੀ ਕੀਤਾ ਸੀ। ਉਹਦਾ ਨਾਮ ਵੀ ਪੀਪਲਜ਼ ਵਿਜ਼ਨ ਰੱਖਿਆ ਸੀ, ਆਪਣਾ ਵਿਜ਼ਨ ਨਹੀਂ। ਤੋ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਉਹਨਾਂ ਦਾ ਮੰਗ ਹੋਏਗੀ, ਪੂਰੀ ਹੋਣ ਵਾਲੀ ਹੋਣੀ ਚਾਹੀਦੀ ਹੋਏਗੀ।
ਸਰ, ਕੁਝ ਕਾਮਨ ਪ੍ਰੋਬਲਮ ਹੋਏਗੀ, ਉਹ ਕੁਝ ਡਿਸਕਸ ਕਰ ਦਿਓ ਜਾਂ ਦੱਸ ਦਿਓ ਕਿ ਕਿਹੜਾ ਵਿਜ਼ਨ ਹੈ, ਸਭ ਤੋਂ ਪਹਿਲਾਂ ਪ੍ਰਾਇਓਰਟੀ ਤੇ ਕਿਹੜਾ ਕੰਮ ਕਰਾਇਆ ਜਾਣਾ ਚਾਹੀਦਾ ਹੈ?
ਚਲੋ, ਹੁਣ ਪੂਰੀ ਪ੍ਰਾਇਓਰਟੀ ਬਣਾਵਾਂਗੇ।
100 ਦਿਨ ਦਾ ਤੁਹਾਡਾ ਪੂਰਾ।
ਅੱਜ ਸਹੁੰ ਚੁੱਕੀ ਹੈ, ਪ੍ਰਾਇਓਰਟੀ ਵੀ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ। ਸ਼ੁਕਰੀਆ।
ਠੀਕ ਹੈ, thank you, thank you very much. ਬਹੁਤ।